ਤੇ ਦੂਜੇ ਪਾਸੇ ਦਿਆਲਪੁਰਾ ਮਿਰਜ਼ਾ ਪਿੰਡ ਹੈ।
ਬੱਲੇ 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 ਬੱਲੇ, ਉਹ ਕਬੱਡੀ।
ਸ਼ੀਲੂ ਹੈ, ਆਓ ਸ਼ੀਲੂ ਤੇ ਕਹਿੰਦੇ ਕਰਨ, ਸ਼ੀਲੂ ਤੇ ਕਰਨ ਲੱਗਿਆ। ਅਮਨ ਰਹੇਜੇ ਦਾ, ਰਾਇਲ ਸਪੋਰਟਸ ਕਲੱਬ ਬੈਲਜੀਅਮ ਵਾਲੇ ਭਰਾ ਦਾ ਬਹੁਤ ਬਹੁਤ ਧੰਨਵਾਦ। ਆਇਆ ਅਮਰੀਕਾ।
ਆਓ ਸਾਹਮਣੇ ਕਹਿੰਦੇ ਪਹਿਲੀ ਕਬੱਡੀ ਪੈ ਗਈ ਹੈ ਮੇਰੇ ਮਿੱਤਰੋ। ਇਹ ਪਰ ਕਹਿੰਦੇ ਚਾਰੇ ਪਿਆਰ ਵਰ ਤਿਆਰ ਨੇ। ਆਓ ਸ਼ੀਲੂ ਵਰਗੇ। ਲੋ ਪਹਿਲੀ ਕਬੱਡੀ ਦੇ ਕਹਿੰਦੇ ਬੱਲੇ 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 ਬੱਲੇ, ਉਹ ਕਬੱਡੀ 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 ਕਬੱਡੀ। ਅੱਜ ਜੇਠੂਕੇ ਪਿੰਡ 'ਚ ਓਏ ਹੱਲਾ ਗੋਲਾ ਹੱਲਾ ਗੋਲਾ। ਆਓ ਜੇਠੂ ਕਹਿੰਦੇ ਧਰਤੀ ਹੈ ਮੇਰੇ ਮਿੱਤਰੋ। ਅੱਜ ਪੈਸਟਾਂ ਨੂੰ ਟਰੈਕਟਰ ਨੱਪੇ ਜਾਣਗੇ। ਕੌਣ ਜਿੱਤੂ, ਕੌਣ ਜਿੱਤੂ? ਹੂਟਰਾ ਭੱਜ ਪਾ ਭੱਜ ਪਾ ਭੱਜ ਪਾ ਭੱਜ ਪਾ, ਹੂਟਰਾ ਭੱਜ ਪਾ ਭੱਜ ਪਾ ਭੱਜ ਪਾ, ਹੂਟਰਾ ਵੱਜ ਪਾ।
ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦਾ ਵਾਧਾ। ਕੱਲ ਨੂੰ ਟੀਮਾਂ ਗੋਲੇ ਵਾਲੇ ਦੇ ਵਿੱਚ ਠੀਕ 1 ਵਜੇ ਤੱਕ ਪਹੁੰਚ ਜਾਣ। 2 ਵਜੇ ਪਹਿਲਾਂ ਮੈਚ ਸ਼ੁਰੂ ਕੀਤਾ ਜਾਊਗਾ। ਗੋਰਾ ਗੋਲੇ ਵਾਲੀਆ ਕਹਿੰਦਾ ਵੀ ਕੱਲ ਨੂੰ ਸਾਰੀਆਂ ਟੀਮਾਂ ਨੂੰ ਬੇਨਤੀ ਕਰ ਦਿਓ, ਜਿਹੜੀਆਂ ਟੀਮਾਂ 16 ਨੇ ਬੁੱਕ ਕੀਤੀਆਂ ਨੇ ਖੇਡਣਾ, ਸਮੇਂ ਸਿਰ ਪੁੱਜਣ। ਲਓ ਇੱਕ ਪਾਸੇ ਸ਼ੀਲੂ ਤੇ ਦੂਜੇ ਪਾਸੇ ਦਿਆਲਪੁਰਾ ਮਿਰਜ਼ਾ ਪਿੰਡ ਹੈ ਕਰਨ ਦਾ। ਆਪਣੀ ਟੀਮ ਦੇ ਲਈ 1 ਲੱਖਾਂ ਦੇ ਨੰਬਰ ਦੇ ਵਿੱਚ ਮੇਲਾ ਹੋਣਾ। 20 ਤਰੀਕ ਨੂੰ ਬਾਈ ਮਹਿੰਦਰ ਸੋਹਾਣਾ ਕਹਿੰਦਾ ਵੀ ਆਪਾਂ ਰੌਣਕਾਂ ਲਾਵਾਂਗੇ ਸੋਹਾਣੇ ਦੇ ਵਿੱਚ। 21 ਤਰੀਕ ਨੂੰ ਅਹਿਮਦਗੜ੍ਹ ਛੰਨਾ ਮੇਰੇ ਮਿੱਤਰੋ, 22 ਤਰੀਕ ਸਰਵਰਪੁਰ ਦੀ ਹੋਣੀ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਕਬੱਡੀ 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 ਕਬੱਡੀ। ਸ਼ੀਲੂ ਤੇ ਕਰਨ, ਸ਼ੀਲੂ ਤੇ ਕਰਨ, ਦਿਆਲਪੁਰੇ ਵਾਲਾ ਕਰਨ।
ਪਰ ਬਾਈ ਕਰਨ ਆ ਗਿਆ।
ਕਰਨ ਦਿਆਲਪੁਰੇ ਮਿਰਜੇ ਵਾਲਾ ਮੇਰੇ ਮਿੱਤਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਕਰਨ ਦਿਆਲਪੁਰੇ ਮਿਰਜੇ ਵਾਲਾ। ਪਰ ਦੂਜੇ ਪਾਸੇ ਸ਼ੀਲੂ ਹੈ। ਆਓ ਸ਼ੀਲੂ ਤੇ ਕਹਿੰਦੇ ਕਰਨ, ਸ਼ੀਲੂ ਤੇ ਕਰਨ ਲੱਗਿਆ ਪਿਆ ਜ਼ੋਰ, ਮੁਕਾਬਲਾ ਸਖਤ ਇਸ ਵੇਲੇ। ਬੱਲੇ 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 ਬੱਲੇ।
ਆਓ ਸਾਹਮਣੇ ਬੱਲੇ ਬੱਲੇ ਹੋਈ ਪਈ ਹੈ।
ਸ਼ੀਲੂ ਦਾ ਜੱਫਾ ਐਨ ਸਿਰੇ।
ਆ ਗਿਆ।
ਕਰਨ ਦਿਆਲਪੁਰੇ ਵਾਲਾ ਭੱਜ ਗਿਆ। ਨੰਬਰ 10, 12:30 ਹੋ ਗਏ ਐ। ਮੈਨੂੰ ਲੱਗਦਾ ਵੀ ਨੰਬਰ।